ਹੋਣਗੇ। ਆ ਵੀ ਮੁੰਡਾ ਕਹਿੰਦੇ ਵਧੀਆ ਰੇਡਰ ਬਣਦਾ ਜਾ ਰਿਹਾ ਹੈ, ਪਰ ਜਿਹੜਾ ਜਾਫੀ ਹੈ ਉਹਦੇ ਕੀ ਕਹਿਣੇ ਹੈ, ਜਿਹੜਾ ਜਾਫੀ ਹੈ ਉਹਦੇ ਕੀ ਕਹਿਣੇ ਹੈ।
ਅਸ਼ੋਕ ਸ਼ਰਮਾ ਜੀ, ਰਸਾਲ ਗਿੱਲ ਪਰਿਵਾਰ ਕਹਿੰਦੇ ਪੰਜ ਸੌ ਰੁਪਏ ਦੇ ਵੱਡੇ ਮਾਨ ਸਨਮਾਨ। ਜੇਕਰ ਜੱਫਾ ਲੱਗ ਗਿਆ ਫਿਰ ਸਾਹਮਣੇ ਵੇਖਾਂਗੇ ਹਰਮਨ ਦੇ ਨਾਲ ਹੈ ਮਸਤਗੜੀਆ ਕਦੇ ਕਾਰਜ ਜੱਫੇ
ਸਤਕਾਰ ਹੈ। ਜੀਵਨ ਦੀ ਰੇਡ ਘੜਕੇ ਵਾਲਾ ਵਧਿਆ ਹੋਇਆ ਹੈ, ਪਰ ਆਹ ਤੇ ਧੰਨਵਾਦ ਹੈ। ਜੀਵਨ ਦੀ ਰੇਡ ਫੇਰ ਫੇਰ ਮੁੰਡਾ ਮਸਤਗੜੀਆ। ਆਹ ਅਮਰੀਕਾ ਜੀਆਂ ਦਾ ਵੱਡਾ ਮੇਲਾ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਕਰਵਾਉਂਦੇ ਆ। ਲਓ ਅਲਗੋਂ ਕੋਠੀ ਵਾਲਾ, ਅਲਗੋਂ ਕੋਠੀ ਵਾਲਾ ਜੱਗਾ ਧੁੰਮਾ ਪਾਈ ਜਾਂਦਾ ਏ, ਸਿਰੇ ਸਿਰੇ ਦੇ ਰੇਡਰ।
ਕੱਪਾਂ ਦੇ ਨਾਲ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਮੈਨੂੰ ਲੱਗਦਾ ਅਲਗੋਂ ਵਾਲੇ ਜੱਗੇ ਦਾ ਇੱਕ ਸੁੰਦਰ ਕੱਪ ਦੇ ਨਾਮ ਲਿਖਿਆ ਜਾਣਾ ਹੈ ਇੱਕ ਲਿਫਾਫੇ ਤੇ, ਅਲਗੋਂ ਵਾਲਾ ਜੱਗਾ, ਅਲਗੋਂ ਵਾਲਾ ਜੱਗਾ ਤੇ ਲਾਡੀ ਭੁੱਲਰ।
ਘਰ ਦੀ ਬਾਜੀ ਲਾਉਣੀ ਪੈਣੀ ਹੈ। ਆਹ ਮੁੰਡਿਆਂ ਨੇ ਫੌਜੀ ਸਾਹਿਬ ਕਿਵੇਂ ਦੇਖੋ ਕਿੰਨਾ ਰਿਜ਼ਲਟ ਸੀਗਾ ਹਾਫ ਦੇ ਵਿੱਚ, ਮੁੰਡੇ ਬਰਾਬਰੀ ਵੱਲ ਨੂੰ ਲੈ ਕੇ ਜਾ ਰਹੇ ਆ। ਆਹ ਨਿੱਕਿਆ ਪਾ ਦੇ ਜੋੜ।
ਚਾਰ ਤੇ ਚੌਹਾਂ ਵਿੱਚੋਂ ਫੇਰ
ਫੇਰ ਫੇਰ ਫੇਰ ਫੇਰ ਆ ਜੱਟ ਜਫੇਕਰ ਆਰ ਤੇ ਗਵਾਂਢ ਦੀ ਟੱਕਰ, ਚੋਟੀ ਦਾ ਫਾਈਨਲ। ਪੂਰੇ ਕੋਨੇ ਪਿੰਡ ਦੇ ਵਿੱਚ ਵੱਡੇ ਮੱਲ ਭਿੜ ਰਹੇ, ਵੱਡੇ ਮੱਲ ਭਿੜ ਰਹੇ। ਆ ਖਿੱਚ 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 ਵੀ ਨੌਜਵਾਨ, ਮੰਜ਼ਲ ਤੇਰੀ ਉਡੀਕ ਕਰਦੀ ਹੈ, ਮੰਜ਼ਲ ਤੇਰੀ ਉਡੀਕ ਕਰਦੀ ਹੈ।
ਮੰਜ਼ਿਲ ਤੇਰੀ ਉਡੀਕ ਫੇਰ ਗੱਲ ਬਣ।
ਸਤਿ ਸ਼੍ਰੀ ਅਕਾਲ ਜੀ, ਆਪਾਂ ਅੱਜ ਆਏ ਆਏ ਜੀ। ਸਤਿ ਸ਼੍ਰੀ ਅਕਾਲ ਜੀ, ਆਪਾਂ ਅੱਜ ਆਏ ਜੀ ਪਿੰਡ ਭੂਰੇ, ਜਿੱਥੇ ਕਿ ਪਿੰਡ ਭੂਰੇ, ਜ਼ਿਲ੍ਹਾ ਤਰਨਤਾਰਨ।
ਲਓ ਸਾਹਮਣੇ ਮੈਂ ਦੇਖ ਰਿਹਾ ਗੁਰਵੀਰ ਮਸਤਗੜੀਏ ਵਰਗੇ ਮਹਾਵੀਰ, ਕਾਲੀਆਂ ਦੇ ਸਕੱਤਰਾ ਦੋ ਪਿੰਡ ਮਸ਼ਹੂਰ ਕੀਤੇ ਨੌਜਵਾਨ ਨੇ। ਬੱਬੂ ਭਲਵਾਨ ਦੇ ਪਿੰਡਾਂ ਦਾ ਮੁੰਡਾ ਹੈ, ਸਾਡਾ ਸਤਿਕਾਰ ਤੇ ਯੋਗ ਵੀਰ ਹੈ। ਉਹ ਧਰਤੀ ਕਰਮਾਂ ਭਾਗਾਂ ਵਾਲੀ ਹੈ ਜਿਸ ਧਰਤੀ ਤੇ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਵਿਆਹੇ ਹੋਏ ਹਨ ਔਰ ਧੰਨ ਧੰਨ ਬਾਬਾ ਮੇਘ ਸਿੰਘ ਜੀ ਵੇਦੀਆਂ ਵਾਲੇ, ਜਿਨ੍ਹਾਂ ਨੇ ਉਸ ਧਰਤੀ ਤੇ ਸ਼ਹਾਦਤ ਦੇ ਜਾਮ ਪੀਤੇ। ਉਹ ਕਾਲੀਏ ਸਕੱਤਰੇ ਵਾਲਾ ਨੌਜਵਾਨ ਮਹਾਵੀਰ ਵੀ ਖੇਡ ਦੇ ਮੈਦਾਨ ਵਿੱਚ ਹੈ। ਭੂਰਿਆਂ ਵਾਲਾ ਗਿੰਦਰ, ਸਰਦਾਰ ਟਹਿਲ ਸਿੰਘ ਗਿੱਲ ਦਾ ਲੱਖ ਤੇ ਜਿਗਰ, ਸਾਡੀ ਮਾਂ ਖੇਡ ਕਬੱਡੀ ਦੀ ਸ਼ਾਨ ਔਰ ਮਹਾਪੁਰਸ਼, ਬੜਾ ਮਾਣਾ ਮੋਹੀ ਪਿਆਰ ਕਰਦੇ ਇਸ ਨੌਜਵਾਨ ਨੂੰ, ਭੂਰਿਆਂ ਵਾਲਾ ਗਿੰਦਰ, ਉਹ ਵੀ ਖੇਡ ਦੇ ਮੈਦਾਨ ਵਿੱਚ ਹੈ। ਮੇਰੀ ਬੇਨਤੀ ਹੈ ਜਲਦੀ ਦੇ ਨਾਲ ਸੱਦ ਲਈਏ ਬਾਕੀ ਰਹਿੰਦੇ ਪਲੇਅਰਾਂ ਨੂੰ ਤੇ ਫਿਰ ਲੱਗੇਗੀ ਚੈਨ ਸੈੱਟ, ਫਿਰ ਸੁਪਰ ਫਾਈਨਲ ਮੈਚ ਖੇਡਿਆ ਜਾਵੇਗਾ। ਅੱਜ ਭੂਰੇ ਕੋਨੇ ਦੀ ਧਰਤੀ ਵਾਲੀ ਧਰਤੀ ਹੈ, ਬਲਰਾਜ ਦੀ ਕਬੱਡੀ ਪਾ ਚੁੱਕੀ ਹੈ। ਕਲਸਾ ਵਾਲਾ ਗੁਰਵੀਰ ਤੇ ਮੇਜਰ ਕਲਸ ਦਾ ਵੀਰ ਸਾਹਮਣੇ ਡੱਕਣ ਦੀ ਕਰਦਾ ਕੋਸ਼ਿਸ਼। ਸ਼ਾਨ ਲਓ ਲਾਡੀ ਭੁੱਲਰ ਸਭਰਾ ਪਿੰਡ ਵਾਲਾ ਕਬੱਡੀ ਪਾਲਾ, ਚੱਕ ਮਾਈਕ ਕਰਦੇ ਮੁੰਡੇ ਦੀ ਸਿਫਤ।
ਲਾ ਲਾਡੀ ਇਧਰਲੀ ਸਾਈਡ ਫਾਈਨਲ ਦੀ ਆਪਣੇ ਵੱਲੋਂ ਪਹਿਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਹੁਣ ਦੇਖਦੇ ਹਾਂ ਤਜਰਬੇਕਾਰ ਭੂਰਿਆਂ ਵਾਲਾ ਗਿੰਦਰ ਖੜਾ ਹੋਇਆ ਹੈ, ਅੱਗੋਂ ਕੋਠੀ ਵਾਲਾ ਜੱਗਾ ਇਸ ਸਾਲ ਕੈਨੇਡਾ ਦੇ ਮੈਦਾਨਾਂ ਦੇ ਵਿੱਚ ਜੱਫੇ ਲਾਵੇਗਾ। ਪਰ ਹੁਣ ਦੇਖਦੇ ਹਾਂ ਹਲਕਾ ਟੱਚ ਮੁੰਡੇ ਨੇ ਗਿੰਦਰ ਦਾ ਲੱਗੇਗਾ ਕਿ ਨਹੀਂ। ਮੁੰਡਾ ਤੇਜ਼ ਹੈ, ਪੱਬਾਂ ਦਾ ਸ਼ੋਲਾ ਹੈ, ਸੁੱਖੇ ਭਲਵਾਨ ਦਾ ਚੇਲਾ ਹੈ। ਆਹ ਬੱਲੇ
ਪੰਡਤ ਡੁੱਗਰੀ ਵਾਲਾ ਇੱਕ ਆਹ ਪੰਡਤ ਹੈ, ਭੂਰੇ ਕੋਨੇ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲਾਈਵ ਚੌਵੀ ਚੈਨਲ ਦੇ ਜ਼ਰੀਏ ਇਹ ਅੱਜ ਦਾ ਖੇਡ ਮੇਲਾ ਦੁਨੀਆ ਭਰ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਉਹ ਕਾਰਜ ਮਸਤ ਗੜੀਆ ਜੱਫਾ ਲਾਉਣ ਦਾ ਯਤਨ, ਲਾ ਵੀ ਕਾਰਜ ਲਾ ਚੋਟੀ ਦਾ ਜੱਫਾ। ਵੱਡੇ ਭਰਾ ਦੀ ਗੱਲ ਚੱਲਦੀ ਹੈ ਮਹਾਨ ਪ੍ਰਮੋਟਰਾਂ ਦੀ, ਦੁਨੀਆ ਵਿੱਚ ਰੁਤਬਾ ਹਾਸਲ ਕਰ ਲਿਆ, ਪਰ ਸਾਹਮਣੇ ਸੱਤਾ ਗਲਾਲੀਪੁਰੀਆ ਫਿਰ ਕਬੱਡੀ ਪਾਉਣ ਲਈ ਵਧਿਆ। ਮੈਨੂੰ ਲੱਗਦਾ ਟੱਚ ਡਬਲ ਨੰਬਰ ਰੇਡਰ ਕਹਿੰਦੇ ਜੀਵਨ ਕਬੱਡੀ ਪਾਉਣ ਲਈ।
ਲਓ ਜੀਵਨ ਇਧਰਲੀ ਸਾਈਡ ਦੇਖਦੇ ਆ ਕਬੱਡੀ ਪਾਵੇਗਾ ਵੱਧ ਵੀ ਨੌਜਵਾਨਾਂ ਬੋਲ ਧਾਵਾ ਕਰ ਹਮਲਾ। ਮੈਂ ਬੇਨਤੀ ਕਰਾਂਗਾ ਛੋਟੇ ਬੱਚਿਆਂ ਦੀਆਂ ਜਿਹੜੀਆਂ ਸ਼ੋਅ ਮੈਚ ਦੀਆਂ ਟੀਮਾਂ ਸਨ, ਉਹ ਕਿਰਪਾ ਕਰਕੇ ਕੈਪਟਨਾਂ ਕੋਲ, ਪ੍ਰਬੰਧਕ ਵੀਰਾਂ ਕੋਲੋਂ ਆਪਣਾ ਪਾਰਟੀਸਪੇਟ ਪ੍ਰਾਪਤ ਕਰ ਲੈਣ। ਆਪਣਾ ਰੇਡਰ ਤੇ ਸਟਾਪਰ ਦੇ ਲਈ ਇਕੱਤੀ ਇਕੱਤੀ ਸੌ ਪਲੱਸ ਸ਼ਾਨਦਾਰ ਕੱਪ ਹੋਣਗੇ। ਇਧਰਲੀ ਸਾਈਡ ਚੋਟੀ ਦਾ ਫਾਈਨਲ ਹੈ। ਜੱਗਾ ਤਿਆਰ ਹੈ, ਸੁੱਖਾ ਤਿਆਰ ਹੈ, ਲਾਡੀ ਤਿਆਰ ਹੈ, ਗਿੰਦਰ ਤਿਆਰ ਹੈ, ਪਰ ਸਭਰਾਵਾਂ ਵਾਲੇ ਦਾ ਬੋਲਿਆ ਹੋਇਆ ਧਾਵਾ ਹੈ। ਚਾਰ ਨੇ, ਚਾਰੇ ਚੋਟੀ ਦੇ ਵਿੱਚ ਤਜਰਬੇਕਾਰ ਨੇ, ਵਿੱਚ ਨਵੀਂ ਉਮਰ ਦੇ ਭੇਜ ਉਹਨਾਂ ਦਾ, ਦਿਆਲੇ ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ। ਸਰਦਾਰ ਦਇਆ ਸਿੰਘ ਦਾ ਚੇਚੇ ਤੌਰ ਤੇ ਵੱਡਾ ਧੰਨਵਾਦ ਹੈ। ਬਲਰਾਜ ਸਿੰਘ ਦੀ ਕਬੱਡੀ ਦੀ ਰੇਡ ਬੋਲ ਵੱਡੇ ਭਰਾ ਦੇ।
ਮਹਾਵੀਰ ਸਿੰਘ ਕਾਲੀਏ ਸਕੱਤਰੇ ਵਾਲਾ ਰੇਡ ਪਾਉਣ ਲਈ ਵਧਿਆ ਮੇਰੇ ਮਿੱਤਰੋ। ਚਾਰ ਤਿਆਰ ਬਰ ਤਿਆਰ ਨੇ। ਲਓ ਸਾਹਮਣੇ ਸੁਪਰ ਫਾਈਨਲ ਮੈਚ ਭੂਰੇ ਕੋਨੇ ਦੀ ਧਰਤੀ ਤੇ ਜੇਠ ਮਹੀਨੇ ਦੀ ਇਸ ਪਵਿੱਤਰ ਮੱਸਿਆ ਦੇ ਦਿਹਾੜੇ ਨੂੰ ਸਮਰਪਿਤ ਵੱਡਾ ਖੇਡ ਮੇਲਾ ਖੇਡਿਆ ਜਾ ਰਿਹਾ ਸੀ ਕਿ ਲੈ ਤੁਰਿਆ ਟੈਗਰਾਂ ਨੂੰ ਮਾਣੋ ਜੀ ਜਾਹਲ ਕਰੀ ਕਮਾਲ, ਸੱਤੇ ਤੇ ਸੰਘੇ ਦੁਸ਼ਟ ਕਈ ਡੰਗੇ, ਨਦੋਰੀਏ ਚਾਚੇ ਪਾਏ ਪਟਾਕੇ ਸੀਨੇ ਚੰਗਿਆੜੇ। ਪਰ ਸਾਹਮਣੇ ਟੱਚ ਡਬਲ, ਉਹਨੇ ਦੀਆਂ ਤਿੰਨ ਰੇਡਾਂ ਮੇਰੇ ਖਿਆਲ ਪੰਜ ਸੌ ਰੁਪਏ ਦੀਆਂ ਪੈਣਗੀਆਂ।
ਹਰ ਇੱਕ ਰੇਡ ਤੇ ਦੋ ਸੌ ਦੋ ਸੌ ਦੇ ਵੱਡੇ ਮਾਣ ਹੋਣਗੇ। ਪ੍ਰੇਮਪਾਲ ਸ਼ਰਮਾ, ਅਨਮੋਲ ਸ਼ਰਮਾ ਤੇ ਰਸਾਲ ਸਿੰਘ ਜੀ ਭੂਰਿਆਂ ਵੱਲੋਂ ਵੱਡਾ ਮਾਨ ਸਨਮਾਨ ਹੋਵੇਗਾ। ਨੀਆਂ ਪਾਵੇਗਾ ਹਰ ਰੇਡ ਤੇ ਇੱਕ ਇੱਕ ਸੌ ਦੇ ਵੱਡੇ ਮਾਨ ਸਨਮਾਨ ਹੋਣਗੇ। ਆ ਵੀ ਮੁੰਡਾ ਕਹਿੰਦੇ ਵਧੀਆ ਰੇਡਰ ਬਣਦਾ ਜਾ ਰਿਹਾ ਹੈ, ਪਰ ਜਿਹੜਾ ਜਾਫੀ ਹੈ ਉਹਦੇ ਕੀ ਕਹਿਣੇ ਹੈ, ਜਿਹੜਾ ਜਾਫੀ ਹੈ ਉਹਦੇ ਕੀ ਕਹਿਣੇ ਹੈ। ਪਰ ਮੈਂ ਪਹਿਲਾਂ ਦੱਸਿਆ ਆ ਵੀ ਮੁੰਡਾ ਅਕਾਲ ਪੁਰਖ ਕਬੱਡੀ ਦੇ ਪਲੇਅਰਾਂ ਨੂੰ ਸੱਟਾਂ ਫੇਟਾਂ ਤੋਂ ਬਚਾ ਕੇ ਰੱਖੇ।
ਸ਼ਾਮਲ ਹੋ ਗਿਆ
ਵਧੀਆ ਸਰੀਰ ਹੈ, ਛੇ ਫੁੱਟ ਦੇ ਕਰੀਬ ਕੱਦ ਹੈ ਮੁੰਡੇ ਦਾ। ਲਾ ਹੁਣ ਦੇਖਦੇ ਹਾਂ ਲਾਡੀ ਦੀ ਰੇਡ ਹੈ, ਚੋਟੀ ਦਾ ਫਾਈਨਲ ਹੈ। ਭੂਰੇ ਕੋਨੇ ਪਿੰਡ ਦੀ ਧਰਤੀ ਹੈ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਸ਼, ਉਹਨਾਂ ਦਾ ਪਿੰਡ ਹੈ। ਇਧਰਲੀ ਸਾਈਡ ਅੱਗੋਂ ਕੋਠੀ ਵਾਲਾ ਡੱਕ ਪਾਊ ਕਿ ਨਹੀਂ, ਗੱਲ ਸਮੇਂ ਦੀ। ਇਹ ਕਿਆ ਬਾਤ ਹੈ ਵੀ ਲਾਡੀ।
ਅੰਮ੍ਰਿਤ ਭੂਰੇ ਕੋਨੇ ਵਾਲਾ ਤੇਰੀ ਪਰ ਕਬੱਡੀ। ਪ੍ਰੇਮਪਾਲ ਅਸ਼ੋਕ ਸ਼ਰਮਾ ਜੀ, ਰਸਾਲ ਗਿੱਲ ਪਰਿਵਾਰ ਕਹਿੰਦੇ ਪੰਜ ਸੌ ਰੁਪਏ ਦੇ ਵੱਡੇ ਮਾਨ ਸਨਮਾਨ। ਜੇਕਰ ਜੱਫਾ ਲੱਗ ਗਿਆ ਫਿਰ ਜਾਫੀ ਨੂੰ ਦਿੱਤੇ ਜਾਣਗੇ। ਜੱਫਾ ਲੱਗ ਚੁੱਕਿਆ ਹੈ। ਵਾਹ ਵੀ ਨੌਜਵਾਨ ਜੈਦੀਪ ਮਸਤਗੜੀਆ ਗਿੱਲ ਪਰਿਵਾਰ ਜ਼ਰੂਰ ਜਿਹੜੀ ਮਾਇਆ ਪੰਜ ਸੌ ਰੁਪਈਆ ਉਸ ਟੱਪਰ ਤੱਕ ਪਹੁੰਚਦੀ ਕਰਦੀ ਏ। ਮਹਾਵੀਰ ਦੀ ਕਬੱਡੀ ਪੈ ਚੁੱਕੀ ਹੈ। ਮਹਾਪੁਰਸ਼ ਤਸ਼ਰੀਫ ਫਰਮਾਨ ਨੇ, ਭਰਵੀਂ ਹਾਜ਼ਰੀ ਹੈ ਮਹਾਪੁਰਸ਼ਾਂ ਦੀ। ਸਮੁੱਚੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ। ਮਹਾਵੀਰ ਮਹਾਵੀਰ ਕਾਲੀਏ ਸਕੱਤਰੇ ਵਾਲਾ ਕਦੇ ਬੱਬੂ ਭਲਵਾਨ ਨੇ ਕਬੱਡੀ ਖੇਡੀ ਹੈ। ਆਹ ਵਧੀਆ ਪ੍ਰੈਸ ਤੇ ਲਓ ਛੋਟੇ ਵੀਰ ਵੇਖ ਸ਼ਿੰਦੇ ਦਾ ਸੁਪੁੱਤਰ ਕਬੱਡੀ ਪਾ ਰਿਹਾ ਹੈ।
ਲਾ ਮਾਨ ਹੈ ਕਹਿੰਦੇ ਸੇਵਕ ਨੂੰ ਆਪਣੇ ਵੀਰ ਦੀ ਖੇਡ ਦੇ ਉੱਪਰ, ਪਰ ਸਾਹਮਣੇ ਆ ਬੱਲੇ ਬੱਲੇ ਆ ਬਲਰਾਜ ਸਿੰਘ ਤੇ ਹਰਮਨ ਭੀਤਾ, ਬਲਰਾਜ ਸਿੰਘ ਹਰਮਨ ਭੀਤਾ, ਆ ਬਲਰਾਜ ਸਿੰਘ ਤੇ ਹਰਮਨ ਭੀਤਾ। ਹੁਣ ਮੈਨੂੰ ਲੱਗਦਾ ਗੱਲ ਮੁਸ਼ਕਲ ਹੈ, ਜਿਵੇਂ ਕਹਿੰਦੇ ਹੁੰਦੇ ਨੋਟ ਤੜਾਇਆ ਤੇ ਗਿਆ, ਮੁੰਡਾ ਨਵਾਇਆ ਤੇ ਗਿਆ, ਕੌਡੀ ਵਿੱਚ ਸੰਮਾ ਪਹਿਲਵਾਨ ਜੀ ਲੱਕ ਫੜਾਇਆ ਤੇ ਗਿਆ। ਮੋੜ ਦੇ ਕੀਆਂ ਦੀ ਕੱਤੀ, ਆਖ ਜੱਗੇ ਨੂੰ, ਆਖ ਲਾਡੀ ਨੂੰ। ਭੂਰਿਆਂ ਵਾਲਾ ਗਿੰਦਰ ਤਜਰਬੇਕਾਰ ਇੱਕ ਕੰਨੀ ਦੇ ਉੱਪਰ ਖੜਾ, ਚਾਰੇ ਹੀ ਚੋਟੀ ਦੇ, ਕੌਣ ਕੀਆਂ ਦੀ ਕੱਤੀ ਮੋੜੇਗਾ? ਆਹ ਲੱਗ ਗਿਆ ਗਿੰਦਰ ਕਿ ਕਾਲੇ ਪਾਣੀ ਮੋੜ ਨੂੰ
ਜੇ ਮਾਂ ਦਾ ਜਾਇਆ ਬਦਲਾ ਲੈ ਲਈ ਜਿਉਲਿਆ, ਜੇ ਮਾਂ ਦਾ ਜਾਇਆ ਹੈ। ਪੰਡਤ ਪੰਡਤ ਤੇ ਟੱਕਰ ਸਾਹਮਣੇ ਵੇਖਾਂਗੇ ਹਰਮਨ ਦੇ ਨਾਲ ਹੈ। ਮਸਤਗੜੀਆ ਕਦੇ ਕਾਰਜ ਜੱਫੇ ਲਾਉਂਦਾ ਹੈ ਤੇ ਕਦੇ ਹਰਮਨ ਟਰਾਈਆਂ ਕਰਦਾ ਹੈ। ਸੰਗਤਾ ਲਾਡੀ ਭੁੱਲਰ ਸਭਰਾ ਪਿੰਡ ਹੈ ਨੌਜਵਾਨ ਦਾ, ਜੇ ਇਸ ਧਰਤੀ ਦਾ ਮਾਂ ਖੇਡ ਕਬੱਡੀ ਦਾ ਬਾਬਾ ਬੋਹੜ। ਕਦੇ ਕਹਿੰਦੇ ਗੱਲ ਜੋਤਾ ਸਿੰਘ ਸਭਰਾ ਜੀ ਦੀ ਚੱਲ ਰਹੀ ਹੈ, ਬੱਗੜ ਦੇ ਪਿੰਡ ਦਾ ਮੁੰਡਾ। ਲਓ ਸਾਹਮਣੇ ਗੱਲ ਚੱਲਦੀ ਹੈ ਮੇਰੇ ਮਿੱਤਰੋ ਭੁਪਿੰਦਰ ਸਿੰਘ ਫੌਜੀ ਸਾਹਿਬ ਜੀ ਦੀ।
ਲਾ ਗਿੱਲ ਸਾਹਿਬ ਦਾ ਪੁੱਤਰ ਸਾਈਡ ਗਿੰਦਰ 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 ਤੇ ਲਾਡੀ ਟੱਕਰ।
ਸਾਹਮਣੇ ਭੂਰੇ ਵਾਲਾ
ਸਿੰਘ ਜੀ ਹੀਰੋ ਗਿੰਦੇ ਦੇ ਚਾਚਾ ਜੀ ਨੇ, ਬੜੀ ਵੱਡੀ ਸਪੋਰਟ ਹੈ ਗਿੰਦੇ ਦੇ ਲਈ, ਉਹਨਾਂ ਦਾ ਵੀ ਸਤਿਕਾਰ ਹੈ। ਜੀਵਨ ਦੀ ਰੇਡ ਘੜਕੇ ਵਾਲਾ ਵਧਿਆ ਹੋਇਆ ਹੈ, ਪਰ ਆਹ ਮੁੰਡੇ ਤੋਂ ਵੀ ਆਸਾਂ ਨੇ ਕਿ ਬਾਰਡਰ ਬੈਲਟ ਦੇ ਵਿੱਚ ਗਿੰਦਰ ਵਾਂਗਰਾ ਆ ਵੀ ਮੁੰਡਾ ਨਾਮ ਚਮਕਾਵੇਗਾ। ਜੈਦੀਪ ਦੇ ਜਿਨ੍ਹਾਂ ਜਿਨ੍ਹਾਂ ਨੇ ਜਿਹੜੇ ਤਾੜੀਆਂ ਮਾਰੋ ਜ਼ੋਰ ਨਾਲ। ਇਹ ਸਾਰੇ ਪਿੰਡ ਦਾ ਸਾਂਝਾ ਮੇਲਾ ਹੈ। ਲਓ ਸਾਹਮਣੇ ਦੇਖਾਂਗੇ, ਸੁੱਖ ਦਾ ਜੱਫਾ ਪੰਜ ਸੌ ਦਾ ਹੋਵੇਗਾ ਕੈਪਟਨ ਵੱਲੋਂ। ਆਹ ਮੁੰਡੇ ਨੇ ਕਬੱਡੀ ਪਾ ਦਿੱਤੀ ਹੈ। ਸ਼ਹੀਦ ਬਾਬਾ ਮੇਘ ਸਿੰਘ ਜੀਆਂ ਦਾ ਸ਼ਹੀਦੀ ਪੁਰਬ ਮਨਾਇਆ ਜਾਂਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੀ ਬਰਾਤ ਆਉਂਦੀ ਹੈ ਕਾਲੀਏ ਸਕੱਤਰੇ ਪਿੰਡ ਦੇ ਵਿੱਚ ਔਰ ਨੌਜਵਾਨ ਨੇ ਅੰਕ ਜੋੜਿਆ। ਬਲਰਾਜ ਨੇ ਫਿਰ ਵੱਡੇ ਜਿਗਰੇ ਦੇ ਨਾਲ ਕਬੱਡੀ ਪਾਈ ਹੈ, ਪਰ ਜਾਫੀ ਉਹੀ ਜਿੱਤੋਂ ਆਸਾਂ ਨੇ, ਜਿੱਤੋਂ ਉਮੀਦਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡੇ ਵੱਡੇ ਮੱਲ ਠੱਲੇਗਾ, ਇਹ ਵੱਡੇ ਵੱਡੇ ਰੇਡਰਾਂ ਦੇ ਰਾਹ ਬੰਦ ਕਰੇਗਾ। ਇਹ ਜੈਦੀਪ ਹੈ, ਇਹਦਾ ਮਸਤਗੜ੍ਹ ਪਿੰਡ ਹੈ, ਜਿਹੜਾ ਪਿੰਡ ਅਮਰੀਕਾ ਵਾਲਿਆਂ ਦਾ ਪਿੰਡ ਵੱਜਦਾ ਹੈ। ਉਹ ਜੱਫਾ ਕਿੱਦਾਂ ਦਾ ਲੱਗਾ? ਤਾੜੀਆਂ ਮਾਰੋ ਜ਼ੋਰਦਾਰ।
ਆਓ
ਵੀਰ ਨੇ ਅੱਜ ਵੀ ਮਾਨ ਸਨਮਾਨ ਕੀਤਾ ਹੈ ਗਿੰਦੇ ਦਾ, ਤੇ ਕਹਿੰਦੇ ਕਰਨ ਉਹਨਾਂ ਵੱਲੋਂ ਬੜੇ ਵੱਡੇ ਮਾਨ ਸਨਮਾਨ ਗੁਰਸਾਹਿਬ ਭੁੱਲਰ ਉਹਨਾਂ ਵੱਲੋਂ ਕੀਤੇ ਗਏ ਪਿੰਡ ਦੇ ਖਿਡਾਰੀਆਂ ਦੇ, ਔਰ ਮਸਤਗੜ੍ਹ ਦੇ ਖਿਡਾਰੀ ਸੋਹਣਾ ਖੇਡਦੇ ਆ। ਸੁੱਖ ਵਹਿਮ ਪਾ ਲਿਆ ਲੋਕਾਂ ਨੇ।
ਲੋਕਾਂ ਨੇ ਦੱਬ ਗਿਆ ਜੱਟ, ਵਹਿਮ ਪਾ ਲਿਆ ਲੋਕਾਂ ਨੇ, ਪਰ ਸਾਹਮਣੇ ਗਿੱਲ ਪਰਿਵਾਰ ਜੀ ਕਹਿੰਦੇ ਆ ਕਿ ਆਪਾਂ ਦੋ ਦੋ ਸੌ ਰੁਪਏ ਦੇ ਪਰ ਕਬੱਡੀ ਪ੍ਰਮਾਣ ਕਰਨੇ ਆ।
ਰਾਣਾ ਜੀ, ਇੱਕ ਗੱਲ ਉਹਨਾਂ ਕਹੀ ਹੈ ਵੀਰਾਂ ਨੇ, ਜਿੰਨੀਆਂ ਰੇਡਾਂ ਮੋੜੇਗਾ ਇਹ ਪੁਆਇੰਟ ਤੇ ਨੰਬਰ ਹੈ, ਬਾਅਦ ਦੇ ਵਿੱਚ ਜਾਫੀਆਂ ਨੂੰ ਵੀ ਦੇਣੇ ਪੈ ਜਾਂਦੇ ਜਦੋਂ ਹਰ ਕਬੱਡੀ ਕਹਿ ਦਈਏ।
ਲਾਡੀ ਭੁੱਲਰ
ਇਧਰਲੀ ਸਾਈਡ ਦੇਖਾਂਗੇ, ਨਾਈਆਂ ਲਾਡੀ ਕਬੱਡੀ ਪਾ ਰਿਹਾ, ਗਿੰਦਰ ਦੇ ਨਾਲ ਮੁਕਾਬਲਾ ਹੈ। ਗਿੰਦਰ ਦੇ ਜਿਗਰੀ ਯਾਰ ਮਨਦੀਪ ਗਿੱਲ ਵੱਡਾ ਆਨੰਦ ਮਾਰ ਰਿਹਾ, ਰਾਣਾ ਵੀਰ ਵੱਡੀਆਂ ਸੇਵਾਵਾਂ ਦੇ ਰਿਹਾ। ਗੁਰਜੀਤ ਗਿੱਲ ਭਰਾ ਦਾ, ਸੋਨੂ ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਜੀਵਨ ਦੀ ਰੇਡ ਫੇਰ ਫੇਰ ਮੁੰਡਾ ਮਸਤਗੜੀਆ ਆ, ਅਮਰੀਕਾ ਵਾਲਿਆਂ ਦਾ ਪਿੰਡ ਵੱਜਦਾ ਆ, ਮੋੜਦੀਆਂ ਢੇਰੀਆਂ ਤੋਂ ਬੱਲੇ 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 ਆ ਕਰਵਾ ਗਿਆ, ਕਿੱਥੋਂ ਕਿੱਥੇ ਲੈ ਗਿਆ, ਕਿੱਥੋਂ
ਕਿੱਥੋਂ ਕਿੱਥੇ ਲੈ ਗਿਆ ਜੀ। ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਇੱਕ ਲਹਿੰਦੇ ਪੰਜਾਬ ਦਾ ਕਲਾਕਾਰ ਜਿਹਦਾ ਜਿਹੜਾ Song ਵਧੋ ਵਧੀ ਬੜਾ ਹਿੱਟ ਹੋਇਆ ਹੈ, ਬੇਸ਼ੱਕ ਬੇਸੁਰਾ ਹੀ ਹੈ ਪਰ Song hit ਹੋਇਆ ਹੈ।
ਇਹ
ਲਓ ਸਾਹਮਣੇ ਗੱਲ ਚੱਲਦੀ ਹੈ ਮਾਂ ਖੇਡ ਕਬੱਡੀ ਦੀ, ਨੌਜਵਾਨ ਫਿਰ ਕਬੱਡੀ ਪਾਉਣੀ ਮਹਾਵੀਰ ਕਾਲੀਏ ਸਕੱਤਰੇ ਪਿੰਡ ਵਾਲਾ ਵਧਿਆ ਹੋਇਆ ਮੇਰੇ ਮਿੱਤਰੋ। ਤੀਹ ਸੈਕਿੰਡ ਦੀ ਕਬੱਡੀ, ਪਰ ਸੁੱਖਾ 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 ਏ ਪੂਰੇ ਕੋਨੇ।
ਆਉਂਦਾ ਹੈ। ਮਸਤਗੜ੍ਹ ਦੀ ਟੀਮ ਦਾ ਜਿਹੜਾ ਮਰਜ਼ੀ ਜਾਫੀ ਦੋ ਜੱਫੇ ਲਾ ਦੇਵੇ ਔਰ ਵੱਡੇ ਮਾਨ ਸਨਮਾਨ ਇੱਕ ਹਜ਼ਾਰ ਦੇ ਹੋਣਗੇ। ਕਾਜਿਆ ਪਹਿਲਾ ਇੱਕ ਹਜ਼ਾਰ ਦਾ ਹੋਣਾ ਹੈ, ਇਹ ਪਹਿਲਾ ਇੱਕ ਹਜ਼ਾਰ ਦਾ ਹੋਣਾ। ਤੋਂ ਇਧਰਲੀ ਸਾਈਡ ਦੇਖਦੇ ਆ ਜਿਹੜੇ ਮੱਲ ਨੇ ਅੰਕ ਜੋੜ ਦਿੱਤਾ ਹੈ। ਸੱਤਾ ਕਬੱਡੀ ਪਾ ਰਿਹਾ, ਇਹਦਾ ਗਲਾਲੀਪੁਰ ਪਿੰਡ ਹੈ ਸ਼ਬਾਜਪੁਰ ਦੇ ਇਲਾਕੇ ਦਾ। ਸ਼ਬਾਜਪੁਰ ਪਿੰਡ ਦੇ ਵਿੱਚ ਬਾਬਾ ਸੁਰਜਨ ਸਾਹਿਬ ਜੀਆਂ ਦਾ ਵੱਡਾ ਮੇਲਾ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਕਰਵਾਉਂਦੇ ਆ। ਲਓ ਅਲਗੋਂ ਕੋਠੀ ਵਾਲਾ ਅਲਗੋਂ ਕੋਠੀ ਵਾਲਾ ਜੱਗਾ ਧੁੰਮਾ ਪਾਈ ਜਾਂਦਾ ਏ, ਸਿਰੇ ਸਿਰੇ ਦੇ ਰੇਡਰ ਵਿੱਚ ਗਰਾਊਂਡ ਦੇ ਢਾਈ ਜਾਂਦਾ ਏ, ਸਿਰੇ ਸਿਰੇ ਦੇ ਰੇਡਰ ਵਿੱਚ ਗਰਾਊਂਡ ਦੇ ਢਾਈ ਜਾਂਦਾ ਏ। ਖੇਡ ਕਬੱਡੀ ਦੇ ਮਸੀਹਾ, ਪੰਥ ਦੀ ਮਹਾਨ ਹਸਤੀ, ਉੱਚੀ ਰੂਹ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਆਪਣੇ ਬੱਚਿਆਂ ਦੀ ਖੇਡ ਦਾ ਨਜ਼ਾਰਾ ਮਾਰ ਰਿਹਾ ਹੈ।
ਪਰ ਨਿੱਕਾ
ਲਓ ਨਿੱਕੇ ਦੀ ਰੇਡ, ਨਿੱਕਿਆ ਕੱਤੇ ਸਾਹਿਬ ਖੇਮ ਕਰਨ ਤੋਂ ਵੱਡੀ ਜ਼ਿੰਮੇਵਾਰੀ ਹੈ ਤੇ ਇਸ ਮੈਚ ਦਾ ਟੂਰਨਾਮੈਂਟ ਦਾ ਆਨੰਦ ਮਾਣ ਰਹੇ ਮਨਜੀਤ ਉਹਨਾਂ ਦੇ ਨਾਲ ਮਨਦੀਪ ਸਰਪੰਚ ਉਹਨਾਂ ਦੇ ਸੱਦੇ ਤੇ ਆਏ ਹੈ। ਲਾਡੀ ਦੀ ਕਬੱਡੀ ਹੈ, ਜੱਗਾ ਫੇਰ ਰੈਡੀ ਹੈ। ਭੂਰਿਆਂ ਵਾਲੇ ਗਿੰਦਰ ਨੂੰ ਤਜਰਬਾ ਵੱਡਾ ਹੈ, ਦੋ ਹਜ਼ਾਰ ਅੱਠ ਨੌ ਤੋਂ ਫੋਰਨ ਕੰਟਰੀਆਂ ਦੇ ਵਿੱਚ ਖੇਡਣ ਦਾ ਮਾਣ ਹੈ। ਅਮਰਤ ਦੀ
ਕੋਨੇ ਦੀ ਧਰਤੀ ਦਾ, ਇਸੇ ਨਗਰ ਦੀ ਸ਼ਾਨ, ਇਸੇ ਨਗਰ ਦਾ ਮਾਣ ਕਬੱਡੀ ਪਾਉਣ ਲਈ ਵੱਧ ਚੁੱਕਿਆ ਮੇਰੇ ਮਿੱਤਰੋ। ਹੁਣ ਵੇਖਾਂਗੇ ਚੌਹਾਂ ਵਿੱਚੋਂ ਕਿਹੜਾ ਨੌਜਵਾਨ ਜੇਕਰ ਦੋ ਜੱਫੇ ਲਗਾਤਾਰ ਲਾ ਦਿੱਤੇ ਤੇ ਗੁਰਬੀਰ ਕਲਸਾ ਵਾਲਿਆ ਮਸਤਗੜ੍ਹ ਤੋਂ ਵੀਰ ਆਏ ਐ, ਕਹਿੰਦੇ ਵੱਡੇ ਮਾਨ ਸਨਮਾਨ ਦੋ ਇੱਕ ਹਜ਼ਾਰ ਦੇ ਹੋਣਗੇ, ਪਰ ਸਾਹਮਣੇ ਸਾਡੇ ਚੱਲਦੇ ਮੈਚ ਵਿੱਚ ਭੂਰੇ ਕੋਨੇ ਦੀ ਟੀਮ ਦੇ ਨੰਬਰ ਨੇ ਬਾਰਾਂ ਇੱਕ ਦਰਜਨ ਤੇ ਦੂਸਰੇ ਪਾਸੇ ਜਿਹੜੀ ਮਸਤਗੜ੍ਹ ਦੀ ਟੀਮ ਹੈ ਉਸ ਟੀਮ ਦੇ ਨੰਬਰ ਨੇ ਸਾਢੇ ਬਾਈ। ਬਾਰਾਂ ਤੇ ਸਾਢੇ ਬਾਈ ਦੇ ਦਰਮਿਆਨ ਟੱਕਰ ਹੈ। ਭੂਰਿਆਂ ਵਾਲੇ ਗਿੰਦਰ ਜੀ, ਵੱਡਾ ਉਲਟ ਫੇਰ ਕਰਨਾ ਪੈਣਾ ਹੈ, ਹੋ ਜਾਂਦਾ ਕਿਸੇ ਵੇਲੇ। ਇਧਰ ਸੋਨੀ ਛੰਨਾ ਵਾਲਾ ਸਾਡਾ ਵੀਰ ਵੀ ਆਇਆ ਹੈ, ਜਿਵੇਂ ਨਿਸ਼ਾਨ ਮਾਲਾ ਖੇਮ ਕਰਨੀਆਂ, ਇਹ ਆਹ ਏਰੀਏ ਦਾ ਵੀਰ ਸਾਡਾ, ਉਹ ਵੀ ਪੇਜ ਚਲਾਉਂਦਾ, ਮਾਂ ਖੇਡ ਕਬੱਡੀ ਦੀ ਸਿਫਤ ਕਰਦੇ ਆ। ਕਿਹੜਾ ਖਿਡਾਰੀ ਕਿਹੜੇ ਖੇਡ ਮੇਲੇ ਵਿੱਚ ਖੇਡਿਆ, ਕਿਹੜੇ ਰੈਫਰੀ ਸਹਿਬਾਨ ਨੇ ਹਾਜ਼ਰੀ ਭਰੀ, ਇਹ ਸਾਰਾ ਲੇਖਾ ਜੋਖਾ ਜਿਹੜਾ ਹੈ ਕਿ ਸਾਡੇ ਵੀਰ ਆਪਣੇ ਪੇਜਾਂ ਦੇ ਚਲਾਉਂਦੇ ਪਾਉਂਦੇ ਆ। ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਦੀ ਨਿਆਮਤ ਬਖਸ਼ੇ। ਚੋਟੀ ਦਾ ਸੁਪਰ ਫਾਈਨਲ ਮੈਚ, ਅੱਧਾ ਸਮਾਂ ਹੋ ਗਿਆ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਕਿ ਕਰ ਲਈ ਯਾਦ ਤੂੰ ਕਰੇ ਤਸ਼ੱਦਦ, ਜੋ ਕਹਿਰ ਦਿਲਾਂ ਤੇ ਢਾਉਂਦੀ ਰਹੀ, ਸੰਨ ਚੁਰਾਸੀ ਦੇ ਵਿੱਚ ਫੜ ਕੇ ਟਾਇਰ ਗਲਾਂ ਵਿੱਚ ਪਾਉਂਦੀ ਰਹੀ, ਸਿੱਖਾਂ ਦੇ ਨਾਲ ਰੱਖਦੀ ਮੁੱਢ ਤੋਂ ਦਿੱਲੀਏ ਬੁਰੇ ਵਤੀਰੇ ਕਿਉਂ, ਡਿਬਰੂਗੜ੍ਹ ਦੀ ਜੇਲ੍ਹ 'ਚ ਰੋਕੇ ਕੌਮ ਮੇਰੀ ਦੇ ਹੀਰੇ ਕਿਉਂ, ਡਿਬਰੂਗੜ੍ਹ ਦੀ ਜੇਲ੍ਹ 'ਚ ਰੋਕੇ ਕੌਮ ਮੇਰੀ ਦੇ ਹੀਰੇ ਕਿਉਂ, ਜ਼ੁਲਮ ਤੇਰੇ ਦੇ ਜ਼ੁਲਮ ਤੇਰੇ ਦੇ ਰਸਤੇ ਲੀਕੇ, ਏਦਾਂ ਹੀ ਗਿਣ ਗਿਣ ਮਿੱਥਦਾ ਰਹੂ, ਚੱਕ ਕਲਮ ਸਿੰਘਪੁਰੀਆ ਰਾਣਾ ਐਦਾਂ ਹੀ ਵਾਰਾਂ ਲਿਖਦਾ ਰਹੂ, ਸਿੱਖਾਂ ਤੇ ਹੀ ਸਖਤ ਫੈਸਲੇ ਲਾਉਂਦੀ ਮਰੀ ਜਮੀਰੇ ਕਿਉਂ, ਡਿਬਰੂਗੜ੍ਹ ਦੀ ਜੇਲ੍ਹ 'ਚ ਰੋਕੇ ਕੌਮ ਮੇਰੀ ਦੇ ਹੀਰੇ ਕਿਉਂ। ਇੱਕ ਪਾਸੇ ਨਿੱਕਾ ਨਦੋਰੀਆ ਬੋਲ ਬੋਲਦਾ ਮੇਰਾ ਵੀਰ।
ਲਾਡੀ ਲਾਡੀ ਕਬੱਡੀ ਪਾਵੇਗਾ ਖੇਡ ਦੇ ਮੈਦਾਨ ਦੇ ਵਿੱਚ। ਮੁਕਾਬਲਾ ਚੋਟੀ ਦਾ ਫਾਈਨਲ ਵਧੀਆ ਖੇਡਿਆ ਜਾ ਰਿਹਾ ਹੈ। ਹੁਣ ਦੇਖਦੇ ਹਾਂ ਇਧਰਲੀ ਸਾਈਡ ਲਾਡੀ ਦੀ ਕਬੱਡੀ ਹੈ। ਜੂਨ ਉੱਨੀ ਸੌ ਚੁਰਾਸੀ ਦੇ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿੰਨੇ ਵੀ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ ਹੈ, ਉਹਨਾਂ ਦੀ ਸ਼ਹਾਦਤ ਨੂੰ ਉਹਨਾਂ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਹੈ।
ਨਾਲ ਇਧਰਲੀ ਸਾਈਡ ਮੇਜਰ ਭਲਵਾਨ ਹੁਣੀ ਬੈਠੇ ਆ, ਸਾਡੇ ਵੱਡੇ ਭਰਾਵਾਂ ਦਾ ਚੇਚੇ ਤੌਰ ਤੇ ਨਿੰਮੇ ਭਲਵਾਨ ਦਾ ਵੱਡਾ ਸਤਿਕਾਰ ਹੈ ਭੇਜੇ ਦੇ ਵੀਰ ਦਾ। ਦੇਖਦੇ ਆ ਨਿੱਕੇ ਦੀ
ਕਬੱਡੀ ਪਾਵੇਗਾ ਰਾਹੁਲ ਸ਼ਰਮਾ। ਯੂਕੇ ਵਾਲੇ ਵੀਰਾਂ ਨੇ ਵੱਡੇ ਮਾਣ ਦਿੱਤੇ ਆ ਆਕਾਸ਼ ਪੰਡਤ ਭੂਰੇ ਕੋਨੇ ਵਾਲੇ ਨੂੰ, ਪਰ ਸਾਹਮਣੇ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਮੈਂ ਧੰਨਵਾਦੀ ਹਾਂ, ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕੈਪਟਨ ਗਿੱਲ ਵੀਰ ਦਾ, ਨਾਲ ਸਾਡੇ ਮੱਖਣ ਗਿੱਲ ਹੋਣਾਂ ਦਾ। ਤੇ ਤੀਸਰੇ ਸਾਲ ਵਿੱਚ ਦਾਸ ਰਾਣੇ ਸਿੰਘਪੁਰੀਆਂ ਨੂੰ, ਵਰਿੰਦਰ ਖੇਮ ਕਰਨੀਆਂ ਨੂੰ ਵੱਡਾ ਮੌਕਾ ਦੇ ਕੇ ਨਵਾਜਿਆ। ਸ਼ਹਿਰੀ ਸਾਡਾ ਵੀਰ ਹੈ, ਪਰ ਸਾਹਮਣੇ ਫੇਰ ਟੱਕਰ, ਇੱਕ ਪਾਸੇ ਜੀਵਨ, ਆਓ ਸਾਹਮਣੇ ਰੂੜੀਵਾਲ ਦੀ ਧਰਤੀ ਦਾ, ਤੇ ਦੂਸਰੇ ਪਾਸੇ ਕਾ
ਪਾਵੇਗਾ ਵੱਡੇ ਵੀਰ ਮਨਜੀਤ ਸਿੰਘ ਜੀ ਗਿੱਲ ਯੂਕੇ ਵਾਲੇ ਤੇ ਮਨਦੀਪ ਸਿੰਘ ਜੀ ਪੈਟਰੋਲ ਪੰਪ, ਗੁਰਜੀਤ ਸਿੰਘ ਜੀ ਸੋਨੂ ਗਿੱਲ ਟੈਂਟ ਹਾਊਸ ਵਾਲੇ ਐਲਾਨ ਕਰਾਉਂਦੇ ਆ। ਸੁੱਖੇ ਦੇ ਤਿੰਨ ਜੱਫੇ ਤੇ ਗਿੰਦਰ ਦੇ ਤਿੰਨ ਜੱਫੇ ਇੱਕ ਇੱਕ ਹਜ਼ਾਰ ਦੇ ਹੋਣਗੇ। ਅਲਗੋਂ ਕੋਠੀ ਵਾਲਾ ਆਹ ਸਿਰਾ ਕਰਾਉਂਦਾ, ਇਹ ਵੱਡੇ ਵੱਡੇ ਮੱਲ ਢਾਉਂਦਾ, ਇਹ ਸਿਰਾ ਕਰਾਉਂਦਾ। ਵਾਹ ਵੀ ਜੱਗਿਆ, ਹੁਣ ਕਹਿੰਦੇ ਤਾੜੀਆਂ ਮਰਵਾਈਆਂ।
ਆਓ ਤਾੜੀਆਂ ਵੱਜ ਗਈਆਂ, ਤਾੜੀਆਂ ਵੱਜ ਗਈਆਂ ਬਿਨਾਂ ਕਹੇ ਤੋਂ ਜੀਵਨ ਰੂੜੀਵਾਲ ਪਿੰਡ ਵਾਲਿਆ ਕਿ ਘੜਕੇ ਵਾਲਾ ਵੀ ਖੇਡਦਾ ਹੈ, ਪਰ ਸਾਹਮਣੇ ਉਖੜਦੇ ਪੈ ਨੌਜਵਾਨ ਨੇ। ਚਾਰ ਭੂਰੇ ਕੋਨੇ ਦੀ ਟੀਮ ਦੇ ਸਟਾਪਰ ਤਿਆਰ ਬਰ ਤਿਆਰ ਨੇ। ਇਕੱਤੀ ਇਕੱਤੀ ਸੌ ਰੁਪਈਆ ਪਲੱਸ ਸ਼ਾਨਦਾਰ ਕੱਪਾਂ ਦੇ ਨਾਲ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਮੈਨੂੰ ਲੱਗਦਾ ਅਲਗੋਂ ਵਾਲੇ ਜੱਗੇ ਦਾ ਇੱਕ ਸੁੰਦਰ ਕੱਪ ਦੇ ਨਾਮ ਲਿਖਿਆ ਜਾਣਾ ਹੈ ਇੱਕ ਲਿਫਾਫੇ ਤੇ। ਅਲਗੋਂ ਵਾਲਾ ਜੱਗਾ, ਅਲਗੋਂ ਵਾਲਾ ਜੱਗਾ ਤੇ ਲਾਡੀ ਭੁੱਲਰ ਆਓ ਲੱਗਦਾ ਈ ਓ।
ਕਿਆ ਬਾਤ ਹੈ ਵੀ ਜੱਗਿਆ, ਜਦੋਂ ਕਹਿੰਦੇ ਆ ਜਿੱਤ ਪੱਕੀ ਹੋਵੇ ਤੇ ਜਿਹਨੂੰ ਮਰਜ਼ੀ ਆਪਾਂ ਘਰ ਦੀ ਬਾਜੀ ਲਾਉਣੀ ਪੈਣੀ ਹੈ। ਆਹ ਮੁੰਡਿਆਂ ਨੇ ਫੌਜੀ ਸਾਹਿਬ ਕਿਵੇਂ ਦੇਖੋ ਕਿੰਨਾ ਰਿਜ਼ਲਟ ਸੀਗਾ ਹਾਫ ਦੇ ਵਿੱਚ, ਮੁੰਡੇ ਬਰਾਬਰੀ ਵੱਲ ਨੂੰ ਲੈ ਕੇ ਜਾ ਰਹੇ ਆ। ਆਹ ਨਿੱਕਿਆ ਪਾ ਦੇ ਜੋਰ, ਪਿੰਡ ਸਾਰਾ ਨੱਚੂਗਾ ਜੇ ਤੂੰ ਜ਼ੋਰ ਪੱਟਾਂ ਦਾ ਲਾ ਦੇ, ਮਸਲਾ ਹਿੰਡ ਦਾ ਬਣ ਗਿਆ ਏ। ਰੇਡਾਂ ਦੋ ਦੋ ਪਾ ਦੇ ਜੱਗਿਆ, ਜੱਫੇ ਜੱਫੇ ਦੋ ਦੋ ਲਾ ਦੇ।
ਆਓ ਕਬੱਡੀਆਂ ਪਾ ਦੇ, ਜੱਫੇ ਆ ਗਏ, ਕਬੱਡੀਆਂ ਪਾ ਦੇ। ਵੱਡਾ ਉਲਟ ਫੇਰ ਕਰ ਗਏ ਜਾਂ ਕਰ ਜਾਣ। ਇੱਕ ਵਾਰੀ ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਚੋਟੀ ਦਾ ਸੁਪਰ ਫਾਈਨਲ ਮੈਚ ਹੈ, ਉਹ ਮਸਤਗੜ੍ਹ ਗੁਆਂਢ ਪਿੰਡ ਹੈ ਤੇ ਭੂਰਾ ਕੋਨਾ, ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਜੀਵਨ, ਪਹਿਲਾਂ ਘੜਕੇ ਚੰਬੇ ਵਾਲਾ ਬੋਲਿਆ ਗਿਆ ਸੀਗਾ, ਇੱਕ ਘੜਕੇ ਚੰਬੇ ਵਾਲਾ ਯਾਦ ਹੈ ਉਹ ਉਨੱਤੀ ਤਰੀਕ ਉਨੱਤੀ ਮਈ ਦੋ ਹਜ਼ਾਰ ਬਾਈ, ਜਦੋਂ ਪਹਿਲਾ ਖੇਡ ਮੇਲਾ ਆਹ ਧਰਤੀ ਤੇ ਖੇਡਿਆ ਗਿਆ ਸੀ, ਤੇ ਉਸੇ ਦਿਨ ਮੂਸਿਆਂ ਵਾਲੇ ਸਿੱਧੂ ਨੂੰ ਉਸ ਸਮੇਂ ਕਹਿੰਦੇ ਕਤਲ ਕਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ। ਉਸ ਦਿਨ ਇਸ ਖੇਡ ਮੇਲੇ ਦੀ ਸ਼ੁਰੂਆਤ ਹੋਈ ਸੀਗੀ, ਪਰ ਸਾਹਮਣੇ ਚੋਟੀ ਦਾ ਮੁਕਾਬਲਾ ਤੀਸਰੇ ਖੇਡ ਮੇਲੇ ਵਿੱਚ ਆਹ ਲਾਡੀ ਖੇਡਿਆ ਜਾ ਰਿਹਾ। ਛੋਟੇ ਵੀਰ ਵੇਖ ਸਾਹਮਣੇ ਨਦੌਰ ਦੀ ਧਰਤੀ ਦਾ ਨਿੱਕਾ ਕਬੱਡੀ ਪਾ ਰਿਹਾ।
ਲਾ ਨਿੱਕੇ ਨਦੋਰੀਏ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਹੁਣ ਦੇਖਦੇ ਇਹ ਮੁੰਡਾ ਪੱਟੀ ਸ਼ਹਿਰ ਦੇ ਇਲਾਕੇ ਦਾ, ਕੈਰੋਂ ਦੇ ਇਲਾਕੇ ਦਾ ਕਬੱਡੀ ਪਾ ਰਿਹਾ ਹੈ। ਕਾਰਜ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਕੈਰੋਂ ਪਿੰਡ ਦੇ ਵਿੱਚ ਤੇਈ ਤਰੀਕ ਨੂੰ ਰੌਣਕਾਂ ਲੱਗਣੀਆਂ। ਸਿੱਖ ਕੌਮ ਦੇ ਮਹਾਨ ਸ਼ਹੀਦ, ਤੇਈ ਤਰੀਕ ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰਿਓ। ਸਰਦਾਰ ਕਵਲਜੀਤ ਸਿੰਘ ਜੀ ਸਰਪੰਚ ਸਾਹਿਬ ਜੀ ਸੱਦੇ ਦੇ ਰਹੇ ਹੈ। ਸੁੱਖੇ ਦੇ ਤਿੰਨ ਜੱਫੇ ਇੱਕੀ ਸੌ ਦੇ ਹੋਣਗੇ। ਸਤਪਾਲ ਮੱਲੀ ਸਿੰਘਾਪੁਰੀਆ, ਹਰਪਾਲ ਤੇ ਰਾਣੇ ਹੁਣੀ, ਮਨਵੀਰ ਹੁਣੀ ਕਹਿੰਦੇ, ਪਰ ਜੱਗੇ ਨੇ ਤਾਂ ਉਹ ਕਰਤਾ ਜਿੱਤੋਂ ਦਿਲ ਖੁਸ਼ ਹੁੰਦੇ ਐ। ਜੱਗੇ ਨੇ ਤੇ ਉਹ ਕਰ
ਵੀ ਸੰਗਤਾਂ ਖੁਸ਼ ਨੇ ਕਿ ਮੁੰਡੇ ਵੱਡਾ ਉਲਟ ਫੇਰ ਕਰੀ ਜਾਂਦੇ ਐ।
ਇਧਰ ਰਾਣੇ ਜੀ ਭਰਾਵਾਂ ਨੇ ਆਖਿਆ ਸੀਗਾ ਮਾਨ ਲਾਈਟ ਐਂਡ ਸਾਊਂਡ ਉਹਦੇ ਸੁੱਖੇ ਦੇ ਸਾਰੇ ਸੱਜਣਾ ਮਿੱਤਰਾਂ ਵਿੱਚ ਮੰਗਾ, ਹਰਪਾਲ, ਅਰਸ਼, ਸ਼ੇਰਾ ਕਰਨ ਉਹਨਾਂ ਵੱਲੋਂ, ਸੁੱਖੇ ਉਹਨਾਂ ਵੱਲੋਂ ਇਹ ਸੁੱਖੇ ਦਾ ਮਾਨ ਸਨਮਾਨ ਵੱਡੇ ਪੱਧਰ ਤੇ ਹੋਵੇ।
ਵੱਡੇ ਮਾਨ ਲਾਈਟ ਐਂਡ ਸਾਊਂਡ ਵੀਰ ਵੱਡੇ ਮਾਨ ਸਨਮਾਨ ਕਰਨਗੇ, ਪਰ ਜੱਗਾ ਫੇਰ
ਫੇਰ ਫੇਰ ਆ ਜੱਗਾ ਤੇ ਸੱਤਾ। ਸਾਡੀ ਹੁਣ ਇੱਕ ਬੇਨਤੀ ਹੈ ਰਾਣਾ ਜੀ, ਤੁਹਾਡੇ ਵਾਲੀ ਸਾਈਡ ਦਰਸ਼ਕਾਂ ਦਾ ਭੰਡਾਰ ਬੜਾ, ਰਸ਼ ਬੜਾ ਹੈ।
ਲਓ ਤਾੜੀਆਂ ਵਾਲੀਆਂ।
ਕਿਰਪਾ ਕਰਕੇ ਜਿਨ੍ਹਾਂ ਦੀ ਡਿਊਟੀ ਕੋਈ ਨਹੀਂ ਉਹ ਕਿਰਪਾ ਕਰਕੇ ਪਿੱਛੇ ਹੋ ਜਾਣ।
ਬੈਠ ਜਾਓ ਨਹੀਂ ਤਾਂ ਬੈਠ ਜਾਓ ਭਰਾ ਬਣ ਕੇ ਬੈਠ ਜਾਈਏ।
ਸਾਡੀ ਹੱਥ ਜੋੜ ਕੇ ਬੇਨਤੀ ਹੈ।
ਚੋਟੀ ਦਾ ਮੁਕਾਬਲਾ, ਇੱਕ ਪਾਸੇ ਜੀਵਨ, ਦੂਸਰੇ ਪਾਸੇ ਮਸਤ ਗੜੀਆ। ਮਹਾਪੁਰਸ਼ ਵੀ ਖੁਸ਼ ਨੇ ਪਿੰਡ ਵਾਲਿਆਂ ਮੁੰਡਿਆ ਪਾਖਾ ਕਬੱਡੀ। ਲਓ ਸਾਹਮਣੇ ਕਹਿੰਦੇ ਲਾਡੀ ਭੁੱਲਰ।
ਲਾਡੀ ਦੀ ਰੇਡ ਹੈ, ਜੱਗਮੋਹਨ ਭੂਰਾ ਤੇ ਕੈਪਟਨ ਭੂਰਾ ਇਹ ਐਲਾਨ ਕਰਵਾਉਂਦੇ ਗਿੰਦਰ ਤੇ ਸੁੱਖੇ ਦਾ ਹਰ ਜੱਫਾ ਪੰਜ ਸੌ ਦਾ ਹੋਵੇਗਾ। ਲਾਡੀ ਦੀ ਕਬੱਡੀ ਹੈ, ਸ਼ਾਮਾਂ ਵੀ ਤਿਆਰ ਹੈ। ਇੱਕ ਲਾਡੀ ਚਿੱਟੀ ਨਿੱਕਰ ਵਿੱਚ ਹੋਰ ਖੜਾ ਹੈ ਤੇ ਕੰਨੀਆਂ ਦੇ ਉੱਪਰ ਕਹਿੰਦੇ ਤਜਰਬੇਕਾਰ ਵੱਡੇ ਮੱਲ ਨੇ। ਆਹ ਸਾਹਮਣੇ ਮਨਜੀਤ ਕਹਿੰਦਾ, ਮਨਦੀਪ ਕਹਿੰਦਾ ਤੇ ਗੁਰਜੀਤ ਸੁੱਖੇ ਦੇ ਜੱਫਿਆਂ ਤੇ ਵੀ ਇੱਕ ਹਜ਼ਾਰ ਹੈ।
ਵੱਡੇ ਵੱਡੇ ਮਾਨ ਸਨਮਾਨ ਹੋਣਗੇ, ਵੱਡੇ ਮਾਨ ਸਨਮਾਨ ਹੋਣਗੇ।
ਨਿੱਕਾ ਕਬੱਡੀ ਪਾ ਰਿਹਾ।
ਜੱਫਿਆਂ ਉੱਪਰ ਨਿੱਕਾ ਨਦੌਰ ਦੀ ਧਰਤੀ ਦਾ ਸਮੇਂ ਰੇਡ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ। ਚੋਟੀ ਦਾ ਮੁਕਾਬਲਾ ਹੈ। ਆਹ ਧੂੜਾ ਡਰੀਆਂ ਦੋ ਪੈ ਗਏ, ਟੱਚ ਡਬਲ ਨੰਬਰ ਨੇ ਉਪ ਗਵਰਨਰ ਦੇ ਦਿੱਲੀ ਸਭ ਕੰਬੀ, ਖਾਲਸੇ ਝੰਬੀ, ਪਾਰਲੀਮੈਂਟ ਉਡਾ ਤੇ ਟੈਂਟ, ਪੁਲਿਸ ਪਹਿਰੇ ਲਾਏ ਚੁਸਤ ਹੋ ਖੜਦੇ ਕਿ ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ ਵੈਰੀ ਖਾੜਕੂ ਲੜਦੇ। ਉਹ ਸੰਨ ਉੱਨੀ ਸੌ ਚੁਰਾਸੀ ਦਾ ਉਹ ਜੋ ਤਸ਼ੱਦਦ ਆਹ ਦਿਨਾਂ ਵਿੱਚ ਹੋਏ, ਉਹਨਾਂ ਸ਼ਹੀਦਾਂ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ। ਛੋਟੇ ਵੀਰ ਚੱਕ ਬਾਈਕ, ਨੌਜਵਾਨ ਕਬੱਡੀ ਪਾਉਣ ਲਈ ਫਿਰ ਵੱਜ ਚੁੱਕਿਆ ਹੈ।
ਲਓ ਸਾਹਮਣੇ ਵੇਖਦੇ ਨਿੱਕੇ ਦੀ ਪਾਈ ਹੋਈ ਕਬੱਡੀ ਹੈ। ਇਹ ਜੱਜ ਦੇ ਪਿੰਡ ਦਾ ਆਹ ਕਬੱਡੀ ਪਾ ਰਿਹਾ ਤੇ ਗੁੜ ਹੈ, ਜੁੰਡੀ ਦੀ ਯਾਰੀ ਹੈ। ਵੱਡਿਆਂ ਭਰਾਵਾਂ ਦਾ ਧੰਨਵਾਦ ਹੈ। ਲਓ ਸਾਹਮਣੇ ਸੱਤੇ ਦੀ ਕਬੱਡੀ ਹੈ।
ਫਾਈਨਲ ਚੋਟੀ ਦਾ, ਦਰਸ਼ਕ ਖੁਸ਼ ਨੇ, ਧਰਤੀ ਕਹਿੰਦੇ ਕਰਮਾਂ ਭਾਗਾਂ ਵਾਲੀ। ਅਲਗੋਂ ਕੋਠੀ ਵਾਲਾ ਇਕੱਤੀ ਸੌ ਵੀ ਜਿੱਤੂ, ਕੱਪ ਵੀ ਜਿੱਤੂ, ਇਹ ਦਿਲ ਵੀ ਜਿੱਤੂ। ਇਹ ਇਕੱਤੀ ਸੌ ਵੀ ਜਿੱਤੂ, ਇਹ ਕੱਪ ਵੀ ਜਿੱਤੂ, ਇਹ ਦਿਲ ਵੀ ਜਿੱਤੂ। ਇਹ ਬਿਨਾਂ ਢੋਲ ਤੋਂ ਭੰਗੜੇ ਪਵਾ ਰਿਹਾ ਹੈ। ਪਰ ਸਾਹਮਣੇ ਦੇਖਾਂਗੇ ਸ਼ੇਰ ਜ਼ਖਮੀ ਹੋ ਚੁੱਕਿਆ।
ਆਓ ਤਗੜਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਜੱਸ ਪੰਜਾਬ ਪੁਲਿਸ ਸਾਰੇ ਸਤਿਕਾਰ ਦੇ ਯੋਗ ਵੀਰ ਨੇ। ਲਓ ਜੀਵਨ ਘੜਕੇ ਜੰਬੇ ਵਾਲਾ, ਲਓ ਸਾਹਮਣੇ ਪਈ ਹੋਈ ਰੇਡ ਤੇ ਟੱਕਰ ਕਹਿੰਦੇ ਮਸਤ ਗੜੀਏ ਦੇ ਨਾਲ। ਆਓ ਗੱਡ ਤਾਂ ਵੰਜ ਬਰਾ
ਸਤਪਾਲ ਮੱਲੀ ਸਿੰਗਾਪੁਰ, ਰਾਣਾ ਭਲਵਾਨ ਭੂਰਾ, ਮਨਵੀਰ ਸਾਡਾ ਗਿੱਲ ਭੂਰਾ। ਇਹ ਹਰਪਾਲ ਮੱਲੀ ਨਹੀਂ ਕਹਿੰਦੇ ਸੁੱਖੇ ਦੇ ਦੋ ਜੱਫੇ ਇਕਵੰਜਾ ਸੌ ਦੇ। ਆਓ ਦੇਖਦੇ ਹਾਂ ਇੱਕ ਦੇ ਚ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਸੰਗਤਾਂ ਮਨਾ ਰਹੀਆਂ ਕਿ ਲੰਮੀਆਂ ਲੰਮੀਆਂ ਬਾਹਾਂ ਵਾਲਾ ਸ਼ੀਣੀ ਸਾਡਾ ਅਮਰੀਕ ਸਿੰਘ ਜਿਹਾ ਵੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਲਾਡੀ ਭੁੱਲਰ ਦੀ ਕਬੱਡੀ ਪੈ ਚੁੱਕੀ ਹੈ। ਉਧਰ ਕੰਗਣਾ ਰਣੌਤ ਦੇ ਥੱਪੜ ਜੜਿਆ ਗਿਆ ਤੇ ਸਾਹਮਣੇ ਲਾਡੀ ਭੁੱਲਰ ਫੜਿਆ ਗਿਆ ਜਾਂ ਫਿਰ ਸ਼ੱਕ ਹੈ।
ਅੱਗੇ ਰੱਖੇ ਭਰਾ ਕਹਿੰਦੇ ਮਨਜੀਤ ਤੇ ਮਨਦੀਪ ਦਾ ਵੀ ਬੋਲ, ਉਹਨਾਂ ਵੀ ਆਪਣੇ ਲਈ ਇੱਕ ਹਜ਼ਾਰ ਲਾਇਆ।
ਪਵਨ ਜੀ, ਮਨਜੀਤ ਤੇ ਮਨਦੀਪ, ਮਨਜੀਤ ਤੇ ਮਨਦੀਪ, ਮਨਜੀਤ ਤੇ ਮਨਦੀਪ ਭਰਾਵਾਂ ਦੀ ਜੋੜੀ। ਪਰ ਆ ਨੰਬਰ ਦਾ ਕੀ ਬਣਿਆ ਇਹ ਵੀ ਸਰਦਾਰ ਕਮਾਂਡਰ ਸਾਹਿਬ ਦੱਸ ਦਿਓ, ਜਾਂ ਨੰਬਰ ਹੋਲਡ ਹੈ। ਆ ਵੀਰ ਫਿਰ ਕਾਲੀਏ ਸਕੱਤਰੇ ਵਾਲਾ ਬੱਬੂ ਭਲਵਾਨ ਦੇ ਪਿੰਡ ਦਾ ਮੁੰਡਾ ਰੇਡ ਪਾਉਣ ਲਈ ਵਧਿਆ ਆਇਆ ਮੇਰੇ ਮਿੱਤਰ ਜਗਰਾਜ। ਕਾਲੀਏ ਸਕੱਤਰੇ ਵਾਲੇ ਭਰਾ ਦਾ ਨਾਮ ਚੱਲਦਾ ਹੈ। ਰੇਡ ਪਾਈ ਹੈ ਮਹਾਵੀਰ ਦੀ, ਤਾਂ ਸਾਹਮਣੇ ਚਾਰ ਤੇ ਚੌਥਾ ਵਿੱਚੋਂ ਫੇਰ
ਫੇਰ ਫੇਰ ਫੇਰ ਫੇਰ ਆ ਜੱਟ ਜੱਫੇ ਚੋਟੀ ਦੇ ਲਾਉਂਦਾ, ਮੁੰਡਾ ਲਾਉਂਦਾ ਨਹੀਂ ਦੇਰ। ਆਓ ਅਲਗੋਂ ਕੋਠੀ ਵਾਲੇ ਨੇ ਮਹਾਵੀਰ ਵੀ ਲਿਆ ਘੇਰ। ਜੱਟ ਜੱਫੇ ਚੋਟੀ ਦੇ ਲਾਉਂਦਾ, ਲਾਉਂਦਾ ਨਹੀਂ ਉਹ ਦੇਰ। ਜੱਟ ਅਲਗੋਂ ਕੋਠੀ ਵਾਲੇ, ਜੱਟ ਅਲਗੋਂ ਕੋਠੀ ਵਾਲੇ ਨੇ ਮਹਾਵੀਰ ਵੀ ਲਿਆ ਘੇਰ।
ਤੇ ਅਮਰਤ ਕਬੱਡੀ ਪਾਉਣ ਆ ਗਿਆ
ਅਮਰਤ ਦੀ ਰੇਡ ਦੋ ਸੌ ਦੀ ਰੇਡ ਅਮਰਤ ਦੀ ਕੈਪਟਨ ਵੱਲੋਂ। ਆਹ ਕਾਜਾ ਲੱਗ ਗਿਆ ਤੇ ਬੱਲੇ ਬੱਲੇ ਆਣ ਤੇ ਗਵਾਂਢ ਦੀ ਟੱਕਰ, ਆਣ ਤੇ ਗਵਾਂਢ ਦੀ ਟੱਕਰ, ਚੋਟੀ ਦਾ ਫਾਈਨਲ ਪੂਰੇ ਕੋਨੇ ਪਿੰਡ ਦੇ ਵਿੱਚ ਵੱਡੇ ਮੱਲ ਭਿੜ ਰਹੇ, ਵੱਡੇ ਮੱਲ ਭਿੜ ਰਹੇ। ਆ ਖਿੱਚ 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 ਵੀ ਨੌਜਵਾਨ, ਮੰਜ਼ਲ ਤੇਰੀ ਉਡੀਕ ਕਰਦੀ ਹੈ, ਮੰਜ਼ਲ ਤੇਰੀ ਉਡੀਕ ਕਰਦੀ ਹੈ।
ਮੰਜ਼ਿਲ ਤੇਰੀ ਉਡੀਕ ਫੇਰ ਗੱਲ ਬਣ। ਮੈਚ ਖੇਡਿਆ ਜਾ ਰਿਹਾ ਹੈ।
ਅਮਰ ਅਮਰਤ ਦਾ ਵੀਰ ਵੇਂਦਾ ਜਦੋਂ ਐਂਟਰੀ ਗੇਟ ਤੇ ਇਹਨਾਂ ਨੇ ਐਂਟਰੀ ਕੀਤੀ ਤੇ ਮੈਂ ਆਖਿਆ ਫਾਈਨਲ ਬੜਾ ਤਕੜਾ ਹੋਣਾ। ਕਹਿੰਦੇ ਸੱਚੀ ਇਧਰ ਪਵਨ ਵੱਡੇ ਵੀਰ ਫੌਜੀ ਨੂੰ।
ਵੱਖ-ਵੱਖ ਕੰਟਰੀਆਂ ਦੇ ਝੰਡੇ ਝੂਲ ਰਹੇ ਐ। ਗੁਰਜੰਟ ਸਾਡਾ ਵੀਰ ਹੈ, ਸਤਿਗੁਰ ਬੈਰੀਗੇਡ ਕੈਰੋਂ ਵਾਲਾ ਭਰਾ, ਵੱਡੀਆਂ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ। ਇੱਕ ਪਾਸੇ ਨਿੱਕਾ ਨਦੌਲ ਵਾਲਾ ਮਸਤ ਸਨਮਾਨ ਕੀਤੇ ਜਾਣਗੇ।
ਜੇਕਰ ਸੁੱਖਾ ਗਿੱਲ ਭੂਰੇ ਕੋਨੇ ਵਾਲਾ ਜੱਫਾ ਲਾਵੇ ਤੇ ਬ੍ਰਹਮਪਾਲ ਵੀਰ ਕਹਿੰਦਾ ਵੱਡੇ ਮਾਨ ਸਨਮਾਨ।
ਸਤਪਾਲ ਮੱਲੀ ਸਿੰਘਾਪੁਰੀਆ, ਹਰਪਾਲ ਮੱਲੀ ਸਾਡਾ ਭੂਰਿਆਂ ਵਾਲਾ ਵੀਰ, ਨਾਲ ਸਾਡਾ ਮਨਵੀਰ ਭੂਰਾ ਤੇ ਰਾਣਾ ਭਲਵਾਨ ਇਹ ਐਲਾਨ ਕਰਵਾਉਂਦੇ ਆ, ਸੁੱਖੇ ਦਾ ਇੱਕੋ ਜੱਫਾ ਇਕਵੰਜਾ ਸੌ ਦਾ ਹੋਵੇਗਾ। ਇਧਰਲੀ ਸਾਈਡ ਦੇਖਦੇ ਆ, ਨੌਜਵਾਨ ਨਿੱਕਾ ਕਬੱਡੀ ਪਾ ਰਿਹਾ, ਨਦੌਰ ਪਿੰਡ ਹੈ ਨਿੱਕੇ ਦਾ, ਤੇ ਅੰਕ ਜਿਹੜਾ ਦੇਖਦੇ ਆ।
ਲਾਸਟ ਰੇਡ ਜੇਕਰ ਜੀਵਨ ਕਬੱਡੀ ਪਾਉ
ਟੀਮ ਦੇ ਖਾਤੇ ਵਿੱਚ ਜੁੜਿਆ ਹੈ, ਵਿਰੋਧੀ ਟੀਮ ਧਿਆਨ ਦੇਵੇਗੀ, ਸਾਡੀ ਬੇਨਤੀ ਹੈ।
ਕੈਪਟਨ ਵੀਰ ਕਹਿੰਦਾ ਜੇਕਰ ਭੂਰਾ ਵਾਲਾ ਗਿੰਦਰ ਜੱਫਾ ਲਾ ਦੇਵੇ ਇੱਕ ਹਜ਼ਾਰ, ਜੇਕਰ ਸੁੱਖਾ ਜੱਫਾ ਲਾ ਦੇਵੇ ਫਿਰ ਵੀ ਵੱਡੇ ਮਾਨ ਸਨਮਾਨ, ਪਰ ਜੱਫੇ ਉੱਪਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਅੰਕਾਂ ਦਾ ਵੇਰਵਾ ਸਾਂਝਾ ਕਰਦੇ ਹਾਂ।
ਦੱਸੀ ਦੱਸੀ ਗਈ।
ਹਾਂਜੀ ਵੀਰ ਜੀ, ਇੱਕੋ ਮਿੰਟ, ਹੁਣ ਰਿਜ਼ਲਟ ਦੱਸ ਲੈਣ ਨੂੰ ਫਿਰ ਤੁਹਾਡੇ ਲਈ। ਹਾਂਜੀ ਫੌਜੀ ਸਾਹਿਬ, ਲਿਆਇਓ ਲੇਖਾ ਜੋਖਾ। ਕਿਆ ਬਾਤ ਹੈ ਜੀ। ਜੇ ਹਾਂਜੀ, ਗਿੰਦਰ ਭਲਵਾਨ ਨੇ ਕਿਹਾ ਤਾਂ ਹੇਰਾ ਫੇਰੀ ਨਹੀਂ ਹੁੰਦੀ। ਉਹ ਮਾਝੇ ਵਾਲਿਓ, ਅੱਠ ਅੱਠ ਜੱਫੇ ਬਰਾਬਰ, ਜੇ ਜੱਫੇ ਬਰਾਬਰ ਫਿਰ ਮੈਚ ਵੀ ਬਰਾਬਰ। ਤੇ ਹੁਣ ਪਹਿਲੀ ਰੇਡ ਜਿਹੜੀ ਹੁੰਦੀ ਅੱਧੇ ਪੁਆਇੰਟ ਵਾਲੀ, ਉੱਤੇ ਨਵੇੜਾ ਹੋਣਾ ਹੈ। ਪਵਨ ਫੌਜੀ ਵੱਡਾ ਵੀਰ ਦੱਸੇਗਾ। ਭੂਰੇ ਭੂਰੇ ਪਿੰਡ ਦੀ ਟੀਮ ਦੇ ਨੰਬਰ ਨੇ ਚੌਂਤੀ ਤੇ ਵਿਰੋਧੀ ਸਾਈਡ ਮਸਤਗੜ੍ਹ ਦੀ ਟੀਮ ਦੇ ਨੰਬਰ ਵੀ ਚੌਂਤੀ। ਅੱਧੇ ਪੁਆਇੰਟ ਤੇ ਮਸਤਗੜ੍ਹ ਦੀ ਟੀਮ ਜੇਤੂ ਰਹੀ ਹੈ। ਤਾੜੀਆਂ ਮਾਰ ਰਹੇ ਜ਼ੋਰਦਾਰ।
ਆਓ, ਚਾਹੇ ਮਸਤਗੜ੍ਹ ਚਾਹੇ ਭੂਰਾ ਕੋਨਾ, ਗੁਆਂਢ ਗੁਆਂਢ ਪਿੰਡ ਨੇ ਵੀਰਾਂ ਨੂੰ ਢੇਰ।
ਹੁਣ ਇੱਕ ਮਿੰਟ, ਇੱਕ ਮਿੰਟ। ਬੈਟਰ ਬੈਸਟ ਰੇਡਰ ਨਿੱਕਾ ਨਦੌਰ ਹੈ ਜੀ, ਤਾੜੀਆਂ ਮਾਰ ਦਿਓ ਨਿੱਕੇ ਦੇ ਲਈ। ਤੇ ਛੇ ਜੱਫੇ ਲਾ ਕੇ ਅਲਗੋਂ ਕੋਠੀ ਦਾ ਜੱਗਾ ਅੱਜ ਦੇ ਇਸ ਟੂਰਨਾਮੈਂਟ ਦਾ ਬੈਸਟ ਸਟਾਪਰ ਬਣ ਗਿਆ। ਤਾੜੀਆਂ ਮਾਰ ਦਿਓ ਜੱਗੇ ਦੇ ਲਈ ਵੀ। ਹੁਣ ਮੈਂ ਰਾਣੇ ਵੀਰ ਨੂੰ ਬੇਨਤੀ ਕਰਾਂਗਾ, ਸਿੰਘਪੁਰੀ ਰਾਣੇ ਨੇ ਮੈਂ ਇੱਕ।